ਸਤਿ ਸ਼੍ਰੀ ਅਕਾਲ ਦੋਸਤੋ, public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵਰਕਰ ਜਗਮੀਤ ਸਿੰਘ ਹਰਿਆਊ ਦੀ ਅਗਵਾਈ ਦੇ ਵਿੱਚ ਸਮਾਣਾ ਦੇ ਸਮਰਾਟ ਪੈਲੇਸ ਦੇ ਵਿੱਚ ਮੀਟਿੰਗ ਰੱਖੀ ਗਈ। ਇਹ ਮੀਟਿੰਗ ਨੇ ਅੱਜ ਰੈਲੀ ਦਾ ਰੂਪ ਧਾਰਨ ਕੀਤਾ, ਜਿੱਥੇ ਅਬਜ਼ਰਵਰ ਐਨ.ਕੇ. ਸ਼ਰਮਾ ਪਹੁੰਚੇ ਤੇ ਕਾਫੀ ਦੂਰ ਦੁਰਾਡੇ ਤੋਂ ਅੱਜ ਲੋਕਾਂ ਨੇ ਪਹੁੰਚ ਕੇ ਇੱਥੇ ਜਗਮੀਤ ਸਿੰਘ ਹਰਾਊ ਨੂੰ ਜਿਹੜੀ ਹੈ ਆਪਣਾ ਹੌਸਲਾ ਦਿੱਤਾ ਤੇ ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਮੈਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਇਹ ਜ਼ਿੰਮੇਵਾਰੀ ਹੁਣ ਦਿੱਤੀ ਜਾਣੀ ਹੈ, ਮੈਂ ਉਹਨਾਂ ਦਾ ਸਦਾ ਹੀ ਰਿਣੀ ਰਹਾਂਗਾ। ਤੇ ਉਹਨਾਂ ਵੱਲੋਂ ਕਾਫੀ ਟਾਈਮ ਤੋਂ ਮੈਂਬਰਸ਼ਿਪ ਦੀ ਜਿਹੜੀ ਹੈ 70 ਤੋਂ 80% ਜਿਹੜੀ ਹੈ ਉਹ ਖਤਮ ਕਰ ਦਿੱਤੀ ਗਈ ਹੈ। ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਅਗਰ ਕੋਈ ਸ਼੍ਰੋਮਣੀ ਅਕਾਲੀ ਦਲ ਦਾ ਅਗਰ ਵਿਅਕਤੀ ਸਾਹਮਣੇ ਆਉਣਾ ਚਾਹੁੰਦਾ ਹੈ, ਉਹ ਹੁਣ ਆ ਸਕਦਾ ਹੈ। ਬਾਅਦ ਦੇ ਵਿੱਚ ਇਹ ਗੱਲ ਨਹੀਂ ਕਹਿਣੀ ਕਿ ਸ਼੍ਰੋਮਣੀ ਅਕਾਲੀ ਦਲ ਨੇ ਸਾਨੂੰ ਜਿਹੜਾ ਮੌਕਾ ਨਹੀਂ ਦਿੱਤਾ। ਉਹਨਾਂ ਵੱਲੋਂ ਅੱਜ ਮੌਜੂਦਾ ਸਰਕਾਰ ਦੇ ਉੱਪਰ ਵੀ ਭੜਾਸ ਕੱਢੀ ਗਈ। ਕਿਹਾ ਗਿਆ ਕਿ ਜਿਸ ਤਰੀਕੇ ਨਾਲ ਦਿੱਲੀ ਦੇ ਵਿੱਚ ਹੁਣ ਵਿਧਾਇਕਾਂ ਨੂੰ ਬੁਲਾ ਕੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਇਹ ਪੰਜਾਬ ਦੇ ਲਈ ਹੁਣ ਲਗਾਤਾਰ ਖਤਰੇ ਦੀ ਘੜੀ ਵੀ ਦਿਖਦੀ ਨਜ਼ਰ ਆਉਂਦੀ ਹੈ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news।
ਔਰ ਮੈਂ ਪਾਰਟੀ ਦਾ ਕੈਸ਼ੀਅਰ ਵੀ ਹਾਂ। ਤੁਸੀਂ ਦੇਖੋ ਵੀ 25 ਲੱਖ ਦਾ ਸਾਡਾ ਟਾਰਗੇਟ ਤਾਂ 40 ਲੱਖ ਦੀ ਭਰਤੀ ਦੀ ਜਿਹੜੀ ਪਰਚੀਆਂ ਪਿੰਡਾਂ 'ਚ, ਸ਼ਹਿਰਾਂ 'ਚ ਜਾ ਚੁੱਕੀਆਂ ਔਰ ਹੋਰ ਬਹੁਤ ਡਿਮਾਂਡ ਹੈ। ਉਮੀਦ ਤੋਂ ਵੱਧ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜ ਰਹੇ ਹੈਗੇ ਆ। ਇਸ ਗੱਲ ਦੀ ਮੈਂ ਸਾਰੇ ਵਰਕਰਾਂ ਨੂੰ ਤੇ ਲੀਡਰਸ਼ਿਪ ਨੂੰ ਵਧਾਈ ਵੀ ਦਿੰਦਾ।
ਸ਼ਰਮਾ ਜੀ, ਕੀ ਬੀਜੇਪੀ ਨਾਲ ਸਮਰਥਨ ਤੁਹਾਡਾ ਹੋ ਸਕਦਾ ਅਕਾਲੀ ਦਲ ਦਾ?
ਦੇਖੋ ਜੀ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਆ। ਪੰਜਾਬ ਦੀਆਂ ਮੰਗਾਂ ਵਾਸਤੇ, ਪੰਜਾਬ ਸਟੇਟ ਵਾਸਤੇ ਸਦਾ ਲੜਦੀ ਰਹੀ। ਕਾਂਗਰਸ ਨਾਲ ਤਾਂ ਸ਼੍ਰੋਮਣੀ ਅਕਾਲੀ ਦਲ ਜਾਣ ਦਾ ਕਦੇ ਸੋਚ ਵੀ ਨਹੀਂ ਸਕਦਾ। ਤੇ ਬੀਜੇਪੀ ਅੱਜ ਦੇਸ਼ ਦੇ ਅੰਦਰ ਰਾਜ ਕਰ ਰਹੀ ਹੈ, ਸਭ ਤੋਂ ਵੱਡੀ ਪਾਰਟੀ ਹੈ। ਸੋ ਬੀਜੇਪੀ ਨੂੰ ਚਾਹੀਦਾ ਕਿ ਪੰਜਾਬ ਦੇ ਜਿੰਨੇ ਮਸਲੇ ਆ, ਕਿਸਾਨੀ ਦੇ ਮਸਲੇ ਆ, ਵਪਾਰੀਆਂ ਦੇ ਮਸਲੇ ਆ, ਇਨਫਰਾਸਟ੍ਰਕਚਰ ਦੀ ਗੱਲ ਆ, ਪੰਜਾਬ ਕੰਗਾਲ ਹੁੰਦਾ ਜਾ ਰਿਹਾ। ਤੁਸੀਂ ਦੇਖੋ ਵੀ ਇਸ ਸਰਕਾਰ ਨੇ 1.5 ਲੱਖ ਕਰੋੜ ਦਾ ਕਰਜ਼ਾ ਲੈ ਲਿਆ। ਸੋ ਪੰਜਾਬ ਦੇ ਮਸਲੇ ਹੱਲ ਕਰੇ, ਪੰਜਾਬ ਦੇ ਨਾਲ ਖੜੇ, ਤਾਂ ਹੀ ਸ਼੍ਰੋਮਣੀ ਅਕਾਲੀ ਦਲ ਸੋਚ ਸਕਦਾ। ਜਦ ਤੱਕ ਉਹ ਪੰਜਾਬ ਦੇ ਹੱਕਾਂ ਦੇ ਖਿਲਾਫ ਜਾ ਰਹੇ ਆ, ਸ਼੍ਰੋਮਣੀ ਅਕਾਲੀ ਦਲ ਕਿਸ ਤਰ੍ਹਾਂ ਸੋਚ ਸਕਦਾ ਹੈ? ਸੋ ਸ਼੍ਰੋਮਣੀ ਅਕਾਲੀ ਦਲ ਨੇ ਬੀਜੇਪੀ ਨਾਲ ਸਮਝੌਤਾ ਹਿੰਦੂ ਸਿੱਖ ਭਾਈਚਾਰਕ ਸਾਂਝ ਮਜ਼ਬੂਤ ਕਰਨ ਵਾਸਤੇ ਕੀਤਾ ਸੀਗਾ ਔਰ ਜ਼ਰੂਰਤ ਸੀਗੀ, ਸਮੇਂ ਦੀ ਲੋੜ ਵੀ ਹੈ। ਪਰ ਸ਼੍ਰੋਮਣੀ ਅਕਾਲੀ ਦਲ ਕਦੇ ਵੀ ਪੰਜਾਬ ਦੇ ਹਿੱਤਾਂ ਦੇ ਖਿਲਾਫ ਜਾ ਕੇ ਸਮਝੌਤਾ ਨਹੀਂ ਕਰ ਸਕਦਾ।
ਅੱਜ ਸਾਰੀ ਪਾਰਟੀ, ਆਮ ਆਦਮੀ ਪਾਰਟੀ ਦਿੱਲੀ 'ਚ ਬੁਲਾ ਰੱਖੇ ਕੇਜਰੀਵਾਲ ਨੇ ਸਾਰੇ ਐਮਐਲਏ। ਕੀ ਕਹਿਣਾ ਚਾਹੁੰਦੇ ਹੋ ਆਮ ਆਦਮੀ
ਦੇਸ਼ 'ਚ ਸਭ ਤੋਂ ਵੱਡਾ ਲੁਟੇਰਾ ਜਿਹੜਾ ਕੇਜਰੀਵਾਲ। ਦਿੱਲੀ ਵਾਲਿਆਂ ਨੂੰ ਸਮਝ ਆ ਗਈ। ਤੁਸੀਂ ਦੇਖੋ ਵੀ ਆਪ ਵੀ ਐਮਐਲਏ ਦੀ ਸੀਟ ਆ ਗਈ। ਪੰਜਾਬ ਨੂੰ ਕੰਗਾਲ ਕਰ ਦਿਆ ਇਹਨਾਂ ਨੇ। ਤੁਸੀਂ ਦੇਖੋ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਮੇਂ 3400 ਕਰੋੜ ਰੁਪਈਆ ਕਰਜ਼ਾ ਜਿਹੜਾ ਇੱਕ ਸਾਲ 'ਚ ਲਿਆ ਜਾਂਦਾ। ਫਿਰ ਕਾਂਗਰਸ ਦੀ ਸਰਕਾਰ ਆਈ, 7000 ਕਰੋੜ ਰੁਪਏ। ਇਹ ਹਰ ਸਾਲ 33,000 ਕਰੋੜ ਰੁਪਏ ਕਰਜ਼ਾ ਜਿਹੜਾ ਇਹ ਪੰਜਾਬ ਦੇ ਸਿਰ ਦੇ ਉੱਤੇ ਚੜਾ ਰਹੇ ਆ, ਮਤਲਬ 1.5 ਲੱਖ ਕਰੋੜ ਰੁਪਏ। ਔਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਕਿੰਨਾ ਇਨਫਰਾਸਟ੍ਰਕਚਰ ਪੰਜਾਬ 'ਚ ਕ੍ਰੀਏਟ ਹੋਇਆ, ਸੜਕਾਂ ਬਣੀਆਂ, ਏਅਰਪੋਰਟ ਬਣੇ, ਬਿਜਲੀ ਪੈਦਾ ਹੋਈ, ਪਾਣੀ ਪੈਦਾ ਹੋਈ ਕਰੀ। 4 ਲੱਖ ਬੱਚਿਆਂ ਨੂੰ ਤਾਂ ਐਸਸੀ ਪਰਿਵਾਰਾਂ ਨੂੰ ਸਕਾਲਰਸ਼ਿਪ ਦੇਈ ਜਾਂਦੀ ਸੀ ਜਿਹੜੀ ਬੰਦ ਹੋ ਗਈ। ਫਿਰ ਗਰੀਬਾਂ ਦੇ ਘਰ ਬਣਾਏ, ਲੈਟਰੀਨਾਂ ਬਣਾਈਆਂ, ਸ਼ਗਨ ਸਕੀਮ, ਪੈਨਸ਼ਨ ਸਕੀਮ, ਆਟਾ ਦਾਲ ਸਕੀਮ, ਸਾਰੀਆਂ ਸਕੀਮਾਂ ਨਿਰਵਿਘਨ ਚੱਲਦੀਆਂ ਸੀ ਔਰ ਕਰਜ਼ਾ ਵੀ ਘੱਟ ਲਿਆ। ਇਹਨਾਂ ਨੇ ਕਰਜ਼ਈ ਕਰਵਾ ਦਿਆ ਤੇ ਲੁੱਟ ਕੇ ਕਦੇ ਦਿੱਲੀ 'ਚ, ਕਦੇ ਹਰਿਆਣੇ 'ਚ, ਕਦੇ ਗੁਜਰਾਤ 'ਚ ਪੰਜਾਬ ਦਾ ਪੈਸਾ ਉੱਤੇ ਵਰਤ ਰਹੇ ਆ। ਪੰਜਾਬ ਨੂੰ ਬਹੁਤ ਬੁਰੀ ਤਰ੍ਹਾਂ ਇਕਨੋਮਿਕਲੀ ਪਿੱਛੇ ਰਹਿ ਗਿਆ, ਅੱਜ ਬੇਰੁਜ਼ਗਾਰੀ ਵੱਧਦੀ ਜਾ ਰਹੀ ਹੈ।
ਹਲਕਾ ਇੰਚਾਰਜ ਕਦ ਤੱਕ ਲਾਏ
ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਕਦੋਂ ਤੱਕ ਲਾ ਦੂਗੀ ਜਿੱਥੇ ਜਿੱਥੇ ਲੱਗਣ ਵਾਲੇ ਨੇ?
ਦੇਖੋ ਜੀ, ਸਭ ਤੋਂ ਪਹਿਲਾ ਪੜਾਅ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਸ਼ੁਰੂ ਹੋਇਆ, ਸਭ ਤੋਂ ਪਹਿਲਾਂ ਸਰਕਲ ਦੇ ਡੈਲੀਗੇਟ, ਜ਼ਿਲ੍ਹੇ ਦੇ ਡੈਲੀਗੇਟ, ਸਟੇਟ ਦੇ ਡੈਲੀਗੇਟ ਇਸ ਭਰਤੀ ਤੋਂ ਜਿਹੜੇ ਚੁਣੇ ਜਾਣੇ। ਉਸ ਤੋਂ ਬਾਅਦ ਸਟੇਟ ਦਾ ਪ੍ਰੈਜ਼ੀਡੈਂਟ ਬਣਨਾ ਹੈਗਾ, ਸਟੇਟ ਦਾ ਪ੍ਰੈਜ਼ੀਡੈਂਟ ਬਣਨਾ, ਜ਼ਿਲ੍ਹਿਆਂ ਦੇ ਪ੍ਰਧਾਨ ਬਣਨੇ ਆ, ਸਰਕਲਾਂ ਦੇ ਪ੍ਰਧਾਨ ਬਣਨੇ। ਸੋ ਫਿਲਹਾਲ ਸ਼੍ਰੋਮਣੀ ਅਕਾਲੀ ਦਲ ਆਪਣੀ ਭਰਤੀ ਕਰ ਰਿਹਾ ਹੈਗਾ। ਸੋ ਮੇਰੀ ਸੱਤ ਮੈਂਬਰੀ ਕਮੇਟੀ ਨੂੰ ਵੀ ਬੇਨਤੀ ਹੈ ਵੀ ਸ਼੍ਰੋਮਣੀ ਅਕਾਲੀ ਦਲ ਨੇ ਸੰਵਿਧਾਨ ਦੇ ਹਿਸਾਬ ਨਾਲ ਸਾਡੇ ਐਕਟਿੰਗ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਜੀ ਭੁੰਦੜ ਸਾਹਿਬ ਔਰ ਵਰਕਿੰਗ ਕਮੇਟੀ ਨੇ ਉਹਨਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਸੀ, ਉਹ ਵੀ ਆਪਣੀ ਜ਼ਿੰਮੇਵਾਰੀਆਂ ਆਬਜ਼ਰਵਰ ਦੀ ਨਿਭਾਉਣ। ਤੇ ਜਿਹੜੇ ਚੈਲੰਜ ਕਰਦੇ ਤੇ ਵੀ ਪ੍ਰਧਾਨ ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ, ਉਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ, ਕਰਨ ਭਰਤੀ, ਆਣ ਮੁੱਖ ਧਾਰਾ 'ਚ, ਲੜਨ ਚੋਣ, ਜਿਹੜਾ ਮਰਜ਼ੀ ਪ੍ਰਧਾਨ ਬਣ ਜੇ। ਹੁਣ ਤਾਂ ਵੋਟਾਂ ਨਾਲ ਪ੍ਰਧਾਨ ਬਣਨਾ, ਕੋਈ ਨੋਮੀਨੇਟ ਤਾਂ ਹੋਣਾ ਨਹੀਂ। ਸੋ ਬਾਅਦ 'ਚ ਗੱਲਾਂ ਕਰਨ ਨਾਲੋਂ ਹੁਣ ਮਿਹਨਤ ਕਰਨ।
ਠੀਕ ਹੈ ਜੀ, ਓਕੇ ਜੀ, ਧੰਨਵਾਦ।
ਇਹ ਤੋਂ ਬਾਅਦ ਸਿਰਫ ਦੋ ਮੇਨ ਬੁਲਾਰੇ ਸਾਡੇ ਸੀਨੀਅਰ ਲੀਡਰ, ਉਹਨਾਂ ਨੇ ਬੋਲਣਾ ਹੈ ਤੇ ਸਾਰੇ ਤੁਸੀਂ ਧਿਆਨ ਦੇ ਕੇ ਉਹਨਾਂ ਦੀ ਗੱਲ ਸੁਣਨੀ ਹੈ, ਕਿਉਂਕਿ ਅੱਜ ਇੱਥੇ ਆਪਣੇ ਇਕੱਠੇ ਹੋਣ ਦਾ ਮਤਲਬ ਜੇ ਆਪਾਂ ਕੋਈ ਅੱਜ ਸਾਨੂੰ ਸੋਚ ਇੱਥੋਂ ਲੈ ਕੇ ਜਾਣੀ ਹੈ ਤਾਂ ਲੀਡਰਸ਼ਿਪ ਦੇ ਜੋ ਸੁਝਾਅ ਨੇ, ਜੋ ਉਹਨਾਂ ਦੇ ਵਿਚਾਰ ਨੇ, ਉਹ ਸੁਣਨੇ ਬਹੁਤ ਜ਼ਰੂਰੀ ਨੇ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੀ ਜੋ ਸ਼੍ਰੋਮਣੀ ਅਕਾਲੀ ਦਲ ਦੀ ਆਰਗੇਨਾਈਜੇਸ਼ਨ ਸੀ, ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਬਾਅਦ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦਿੱਤਾ। ਸਾਰੀ ਆਰਗੇਨਾਈਜੇਸ਼ਨ ਢਾਂਚਾ ਭੰਗ ਕਰਕੇ ਨਵੇਂ ਸਿਰੋਂ ਬਣਾਉਣ ਦਾ ਜੋ ਆਦੇਸ਼ ਹੈ ਅਕਾਲ ਤਖਤ ਸਾਹਿਬ ਦਾ, ਉਹਨੂੰ ਸਾਰੀ ਲੀਡਰਸ਼ਿਪ ਨੇ ਸਿਰ ਮੱਥੇ ਪ੍ਰਵਾਨ ਕਰਕੇ ਭਰਤੀ ਮੁਹਿੰਮ ਚਲਾਈ ਹੈ। ਇਹ ਮੁਹਿੰਮ ਬਹੁਤ ਇੰਪੋਰਟੈਂਟ ਹੈ, ਕਿਉਂਕਿ ਇਸ ਤੋਂ ਡੈਲੀਗੇਟ ਚੁਣੇ ਜਾਣੇ ਨੇ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਨਵਾਂ ਪ੍ਰਧਾਨ ਚੁਣਨਾ ਹੈ। ਸਭ ਲਈ ਮੈਦਾਨ ਖੁੱਲ੍ਹਾ ਹੈ। ਕੱਲ੍ਹ ਨੂੰ ਕੋਈ ਇਹ ਨਹੀਂ ਕਹਿ ਸਕਦਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਸੀ ਮੰਨਿਆ। ਅੱਜ ਸਾਰਿਆਂ ਲਈ ਮੈਦਾਨ ਖੁੱਲ੍ਹਾ ਹੈ, ਭਰਤੀ।
ਕਰੋ ਜੀ, ਸਦਕੇ ਮੈਦਾਨ ਦੇ ਵਿੱਚ ਆਓ। ਜਿਹਨੂੰ ਪ੍ਰਧਾਨਗੀ ਦੀ ਚਾਹਨਾ ਹੈ, ਪਿਛਲੇ ਬੂਹੋਂ ਵੜਨ ਦੀ ਜਾਂ ਧੋਖੇ ਨਾਲ ਵੜਨ ਦੀ ਕੋਸ਼ਿਸ਼ ਨਾ ਕਰੋ, ਸਾਹਮਣੇ ਆ ਕੇ ਮੈਦਾਨ 'ਚ ਲੜੋ, ਲੂੰਬੜ ਚਾਲਾਂ ਨਾ ਚੱਲੋ। ਤੇ ਸਭ ਤੋਂ ਜੋ ਮੈਂ ਤੁਹਾਨੂੰ ਅੱਜ ਮੇਨ ਗੱਲ ਕਹਿਣਾ ਚਾਹੁੰਦਾ ਕਿ ਸਾਡੀ ਲੀਡਰਸ਼ਿਪ ਨੂੰ ਵੀ ਤੇ ਸਾਡੀ ਜਿੰਨੇ ਪੁਰਾਣੇ ਜਥੇਦਾਰ ਨੇ, ਸਾਡੇ ਟਕਸਾਲੀ ਵਰਕਰ ਨੇ, ਕਿ 2027 ਦੇ ਵਿੱਚ ਜੇ ਆਪਾਂ ਇਲੈਕਸ਼ਨ ਹਾਰੇ ਸੀ ਤਾਂ ਉਹਦਾ ਸਭ ਤੋਂ ਵੱਡਾ ਇੱਕ ਕਾਰਨ ਸੀ ਕਿ ਯੂਥ ਸ਼੍ਰੋਮਣੀ ਅਕਾਲੀ ਦਲ ਤੋਂ ਦੂਰ ਹੋ ਗਿਆ ਸੀ। ਮੇਰਾ ਵੀਰ ਸੁਖਵਿੰਦਰ ਬੈਠਾ ਹੈ, ਉਹ ਮੈਨੂੰ ਮਿਲੇ, ਉਹਨਾਂ ਨੇ ਮੀਟਿੰਗ ਕੀਤੀ, ਕਹਿੰਦੇ ਬਾਈ ਜੀ, ਸਾਨੂੰ ਸ਼੍ਰੋਮਣੀ ਅਕਾਲੀ ਦਲ ਤੋਂ ਵੱਧ ਕੋਈ ਵੀ ਪਾਰਟੀ ਪਸੰਦ ਨਹੀਂ। ਇੱਕ ਨੌਜਵਾਨ ਹੋਣ ਦੇ ਨਾਤੇ ਸਾਨੂੰ ਸਭ ਤੋਂ ਵੱਡਾ ਦਰਦ ਇਹ ਹੁੰਦਾ ਸੀ ਕਿ ਵਰਕ ਅਸੀਂ ਕਰਦੇ ਹਾਂ, ਪਰ ਜਦੋਂ ਕੋਈ ਕੰਮ ਲੈ ਕੇ ਜਾਂਦੇ ਹਾਂ ਤਾਂ ਲੀਡਰ ਸਾਨੂੰ ਕਹਿੰਦਾ ਫਲਾਣੇ ਬੰਦੇ ਨੂੰ ਲੈ ਕੇ ਆ ਤਾਂ ਤੇਰਾ ਕੰਮ ਕਰਾਂਗੇ। ਪਰ ਨਹੀਂ, ਇਹ ਸੋਚ ਨੂੰ ਬਦਲਣਾ ਪਊਗਾ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ ਚਾਹੁੰਦਾ, ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਖਾਸ ਕਰਕੇ ਨੌਜਵਾਨ ਵੀਰ ਮੇਰੇ ਸੁਣਿਓ, ਉਹ ਇਸ ਸੋਚ ਦੇ ਨਾਲ ਸਹਿਮਤ ਨੇ। ਉਹਨਾਂ ਲੁਧਿਆਣੇ ਬਹੁਤ ਵੱਡਾ ਯੂਥ ਦਾ ਇਕੱਠ ਕਰਕੇ ਕਿਹਾ ਸੀ ਕਿ ਮੈਂ ਯੂਥ ਨੂੰ ਪਾਰਟੀ ਦੇ ਵਿੱਚ ਵੱਡੀ ਹਿੱਸੇਦਾਰੀ ਦੇਣਾ ਚਾਹੁੰਦਾ, 50% ਸੀਟਾਂ, ਚਾਹੇ ਉਹ ਬਲਾਕ ਸੰਮਤੀ ਹੋਣ, ਜ਼ਿਲ੍ਹਾ ਪ੍ਰੀਸ਼ਦ, ਐਮਐਲਏ, ਐਮਪੀ, ਐਸਜੀਪੀਸੀ ਮੈਂਬਰ, ਮੈਂ ਯੂਥ ਨੂੰ ਲੜਾਉਣਾ ਚਾਹੁੰਦਾ। ਤੇ ਸਭ ਤੋਂ ਵੱਡਾ ਸਬੂਤ ਅੱਜ ਸਾਡੇ ਵਿੱਚ ਬੈਠਾ ਹੈ।
ਹੋਵੇ ਤੇ ਬੋਲਣ ਵਾਲੇ ਤੇ ਸੁਣਨ ਵਾਲੇ ਦੋਨਾਂ ਨੂੰ ਸਵਾਦ ਨਹੀਂ ਆਉਣਾ। ਗੱਲ ਜਦੋਂ ਟੰਨ ਦੇ ਕੇ ਵੱਜੇ ਨਾ, ਫਿਰ ਵਿਰੋਧੀਆਂ ਨੂੰ ਪਤਾ ਲੱਗਦਾ ਕਿ ਹਿੱਕ ਦੇ ਵਿੱਚ ਗੋਲੀ ਵਾਂਗ ਲੱਗਦੀ ਹੈ ਗੱਲ। ਇਸ ਲਈ ਪਹਿਲਾਂ ਗੱਲ ਆਪਾਂ ਜੈਕਾਰੇ ਤੋਂ ਸ਼ੁਰੂ ਕਰਨੀ ਹੈ। ਬੋਲੇ ਸੋ ਨਿਹਾਲ। ਦੇਖੋ ਕੁਦਰਤ ਦੀ ਕਲਾ, ਕਾਂਗਰਸ ਵਾਲੇ ਲੀਡਰ ਦਾ ਬਿਆਨ ਆ, ਉਹ ਕਹਿੰਦਾ ਜੀ ਪੰਜਾਬ ਲਈ ਅਕਾਲੀ ਦਲ ਤਕੜਾ ਹੋਣਾ ਜ਼ਰੂਰੀ ਹੈ। ਕਿਸੇ ਬੀਜੇਪੀ ਦੇ ਲੀਡਰ ਨੂੰ ਛੇੜ ਲਓ, ਕਹਿੰਦਾ ਜੀ ਅਕਾਲੀ ਦਲ ਤਕੜਾ ਹੋਣਾ ਜ਼ਰੂਰੀ ਹੈ। ਆਮ ਆਦਮੀ ਪਾਰਟੀ ਦੇ ਲੀਡਰ ਨੂੰ ਛੇੜ ਲਓ, ਕਹਿੰਦੇ ਜੀ ਅਕਾਲੀ ਦਲ ਪੰਜਾਬ ਲਈ ਬਹੁਤ ਜ਼ਰੂਰੀ ਹੈ। ਤੇ ਸਾਡੇ ਵਿੱਚੋਂ ਗਏ, ਕਹਿੰਦੇ ਤਾਂ ਸੁਧਾਰ ਲਹਿਰ ਨੇ, ਪਰ ਅਸਲ 'ਚ ਹੈ ਗੱਦਾਰ ਲਹਿਰ। ਕੀ ਕਹਿੰਦੇ ਨੇ? ਕਹਿੰਦੇ ਜੀ ਅਕਾਲੀ ਦਲ ਤਕੜਾ ਕਰਨ ਲਈ ਅਸੀਂ ਗੱਦਾਰ ਲਹਿਰ ਬਣਾਈ ਆ। ਪਾਰਟੀ ਦੇ ਵਿੱਚ ਗੱਦਾਰੀ ਕਰਕੇ ਵੀ ਕਦੇ ਪਾਰਟੀ ਨੂੰ ਤਕੜਾ ਕਰਿਆ ਜਾਂਦਾ? ਇਹ ਉੱਤੋਂ ਉੱਤੋਂ ਬਿਆਨ ਦਿੰਦੇ ਨੇ। ਕਾਰਨ ਬਹੁਤ ਵੱਡੇ ਤਰੀਕੇ ਨਾਲ ਪੰਜਾਬ ਨੂੰ ਮਾਰਨ ਦੀ ਕੋਸ਼ਿਸ਼ ਹੈ।
ਅਕਾਲੀ ਦਲ ਬਹਾਨਾ ਏ, ਪੰਜਾਬ ਨਿਸ਼ਾਨਾ ਏ। ਅਕਾਲੀ ਦਲ ਬਹਾਨਾ ਏ, ਸਿੱਖ ਸੰਸਥਾਵਾਂ ਨਿਸ਼ਾਨਾ ਏ। ਅੱਜ ਹਾਲਾਤ ਕੀ ਨੇ? ਸਾਡੇ ਗੁਰੂ ਧਾਮਾਂ ਦੇ ਵਿੱਚ, ਸਿੱਖ ਸੰਸਥਾਵਾਂ ਦੇ ਵਿੱਚ ਸਿੱਧੀ ਦਖਲਅੰਦਾਜ਼ੀ। ਅੱਜ ਹਾਲਾਤ ਕੀ ਨੇ ਕਿ ਪੰਜਾਬ ਦੇ ਵਿੱਚ ਥਾਣੇ ਦੇ ਵਿੱਚ ਗ੍ਰਨੇਡ, ਕਦੇ ਸੁਣੇ ਸੀ ਤੁਸੀਂ ਕਦੇ ਕਿ ਥਾਣੇ ਦੇ ਵਿੱਚ ਗੈਂਗਸਟਰ ਗ੍ਰਨੇਡ ਮਾਰ ਦੇਣ? ਤੇ ਅੱਗੋਂ ਆਮ ਆਦਮੀ ਪਾਰਟੀ ਦੇ ਲੀਡਰ ਤੇ ਪ੍ਰਸ਼ਾਸਨ ਕੀ ਕਹਿੰਦਾ? ਕਹਿੰਦੇ ਜੀ ਟਾਇਰ ਫਟ ਗਿਆ। ਇੰਨੀ ਸ਼ਰਮ ਦੀ ਹੱਦ ਟੱਪ ਦਿੱਤੀ ਇਹਨਾਂ ਲੋਕਾਂ ਨੇ ਕਿ ਗੈਂਗਸਟਰ ਪੱਟਾਂ ਤੇ ਥਾਪੀਆਂ ਮਾਰ ਕੇ, ਗੈਂਗਸਟਰ ਪੱਟਾਂ ਤੇ ਥਾਪੀਆਂ ਮਾਰ ਕੇ ਥਾਣੇ 'ਚ ਗ੍ਰਨੇਡ ਮਾਰ ਰਹੇ ਨੇ ਤੇ ਸਰਕਾਰ ਤੇ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਟਾਇਰ ਫਟ ਗਿਆ। ਚੈਲੰਜ ਕਰਕੇ, ਚੈਲੰਜ ਕਰਕੇ ਅੱਜ ਦੇ ਗੈਂਗਸਟਰ ਥਾਣੇ ਦੇ ਵਿੱਚ ਗ੍ਰਨੇਡ ਮਾਰ ਰਹੇ ਨੇ। ਆ ਕੱਲ੍ਹ ਪਟਿਆਲੇ ਜ਼ਿਲ੍ਹੇ ਵਿੱਚ ਬੈਠੇ ਆਪਾਂ, ਰਾਕਟ ਲਾਂਚਰ, ਗ੍ਰਨੇਡ, ਕਿੱਡਾ ਜ਼ਖੀਰਾ ਜਿਹੜਾ ਉਹ ਅਸਲੇ ਦਾ ਇੱਥੋਂ ਫੜਿਆ ਗਿਆ। ਤੇ ਪੰਜਾਬ ਸਰਕਾਰ ਕੀ ਕਰ ਰਹੀ ਹੈ? ਆ ਸਾਰੇ ਮੰਤਰੀ ਤੇ ਐਮਐਲਏ ਅੱਜ ਕੇਜਰੀਵਾਲ ਦੇ ਚਰਨਾਂ 'ਚ ਬੈਠੇ ਨੇ ਦਿੱਲੀ। ਕਿਉਂ ਬਈ? ਕਿਉਂ ਤੁਹਾਡਾ ਫੁੱਫੜ ਬਹੁਤ ਵੱਡੇ ਵੋਟਾਂ ਨਾਲ ਜਿੱਤ ਗਿਆ ਜਿਹੜਾ ਤੁਸੀਂ ਵਧਾਈ ਦੇਣ ਗਏ ਹੋ? ਇਹ ਲੋਕ ਦਿੱਲੀ ਵਾਲਿਆਂ ਨੇ ਨਕਾਰ ਦਿੱਤੇ। ਕਾਰਨ ਦਿੱਲੀ ਵਾਲੇ ਸਮਝ ਚੁੱਕੇ ਨੇ ਕਿ ਇਹ ਆਮ ਆਦਮੀ ਨਹੀਂ, ਇਹ ਤਾਂ ਖਾਸ ਤੋਂ ਵੱਧ ਕੇ ਨੇ। ਸਰਕਾਰ ਦਾ ਫਰਜ਼ ਬਣਦਾ ਕਿ ਪੰਜਾਬ ਦੀ ਕਾਨੂੰਨ ਵਿਵਸਥਾ ਦੇਖੇ, ਪੰਜਾਬ ਦੀ ਡਿਵੈਲਪਮੈਂਟ ਦੇਖੇ, ਪੰਜਾਬ ਦੀ ਤਰੱਕੀ ਦੇਖੇ, ਪਰ ਇੱਥੇ ਕੰਮ ਉਲਟ ਹੋਇਆ ਪਿਆ। ਇੱਥੇ ਸਾਰੇ ਕੇਜਰੀਵਾਲ ਨੂੰ ਖੁਸ਼ ਕਰਦੇ ਸਾਰੇ ਦਿੱਲੀ ਬੈਠੇ ਨੇ ਅੱਜ। ਆ ਮੀਡੀਆ ਸਤਿਕਾਰਯੋਗ ਖੜੀ ਹੈ ਸਮਾਣੇ ਹਲਕੇ ਦੀ, ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਭਗਵੰਤ ਮਾਨ ਇੱਕ ਦੋ ਦਿਨ ਦੀ ਗੇਮ ਰਹਿ ਗਿਆ, ਬਸ ਇੱਕ ਦੋ ਦਿਨ ਦੀ ਖੇਡ ਹੈ। ਜਾਂ ਤਾਂ 2 ਦਿਨ ਚ ਭਗਵੰਤ ਮਾਨ ਨੂੰ ਬਦਲ ਦੇਣਗੇ, ਜਾਂ ਫਿਰ ਜਿਹੜਾ ਮਾੜਾ ਮੋਟਾ ਸ਼ਾਇਦ ਕੋਈ ਇੱਕ ਅੱਧਾ ਪਰਸੈਂਟ ਕਣ ਉਹਦੇ ਚ ਪੰਜਾਬ ਦਾ ਬਚ ਗਿਆ ਹੋਵੇ, ਉਹਨੂੰ ਵੀ ਕੱਢ ਕੇ ਲੰਬਾ ਪਾਉਣਗੇ। ਭਗਵੰਤ ਮਾਨ ਸਿਆਂ, ਬੜੇ ਗਾਣੇ ਗਾਏ ਤੈਨੇ ਕਿ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਦਬਦਾ ਕਿੱਥੇ ਆ? ਤੇ ਪਤੰਦਰ ਦਬਣਾ ਤਾਂ ਕੀ, ਇਹਦਾ ਲੰਬਾ ਪਿਆ ਜਮਾਂ ਹੀ ਐ ਲੰਬਾ। ਆ ਬੜੀਆਂ ਮਿਰਚਾਂ ਲੱਗਦੀਆਂ ਨੇ ਲੰਬਾ ਪੈਣ ਕਹਿਣ ਵਾਲਿਆਂ ਨੂੰ। ਭਗਵੰਤ ਮਾਨ ਕੇਜਰੀਵਾਲ ਦੇ ਅੱਗੇ ਲੰਬਾ ਪਿਆ, ਪੰਜਾਬ ਦੇ ਮੰਤਰੀ ਐਮਐਲਏ ਕੇਜਰੀਵਾਲ ਦੇ ਅੱਗੇ ਲੰਬੇ ਪਏ ਨੇ, ਤੇ ਸਾਡੇ ਗੱਦਾਰ ਲਹਿਰ ਵਾਲੇ ਉਹ ਵੀ ਕੇਂਦਰ ਦੇ ਅੱਗੇ ਲੰਬੇ।
ਪਏ ਨੇ। ਕਹਿੰਦੇ ਜੀ ਤੁਹਾਡੀ ਸਾਂਝ ਹੁੰਦੀ ਸੀ ਆਪਣੀ ਅਕਾਲੀ ਦਲ ਦੀ ਬੀਜੇਪੀ ਨਾਲ। ਤੁਸੀਂ ਸਾਰੇ ਸਤਿਕਾਰਯੋਗ ਬੈਠੇ ਹੋ, ਇੱਕ ਗੱਲ ਦੱਸਿਓ ਵੀ ਸਾਂਝ ਪਾਉਣ ਦੇ ਵਿੱਚ ਤੇ ਅੱਗੇ ਕੋਢੇ ਹੋਣ ਦੇ ਵਿੱਚ ਫਰਕ ਹੈ ਕਿ ਨਹੀਂ ਹੈ? ਹੈਗਾ ਜੀ ਫਰਕ। ਇੱਕ ਤਾਂ ਹੁੰਦੀ ਹੈ ਸਾਂਝ, ਸਮਝੌਤਾ, ਸਮਝੌਤਾ ਰਿਹਾ ਬੀਜੇਪੀ ਨਾਲ, ਸਮਝੌਤੇ ਕੇਂਦਰੀ ਪਾਰਟੀ ਨਾਲ ਹੋ ਜਾਂਦੇ ਨੇ, ਅੱਗੇ ਵੀ ਹੋ ਸਕਦੇ ਨੇ, ਪਰ ਸਮਝੌਤੇ ਲੰਬੇ ਪੈ ਕੇ ਜਾਂ ਕੋਢੇ ਪੈ ਕੇ ਨਹੀਂ ਹੁੰਦੇ। ਸਮਝੌਤੇ ਮੁੱਦਿਆਂ ਤੇ, ਸ਼ਰਤਾਂ ਤੇ, ਪੰਜਾਬ ਦੇ ਹੱਕਾਂ ਤੇ ਹੁੰਦੇ ਨੇ। ਅੱਜ ਮੁੱਦੇ ਕੀ ਨੇ? ਕਿਸਾਨ ਆਪਣੇ ਬਾਰਡਰ ਤੇ ਬੈਠੇ ਨੇ, ਬੰਦੀ ਸਿੰਘ ਜੇਲ੍ਹਾਂ 'ਚ ਬੈਠੇ ਨੇ ਤੇ ਸੌਦਾ ਸਾਧ ਬਲਾਤਕਾਰੀ ਨੂੰ ਤੀਏ ਦਿਨ ਪਰੋਲ ਦੇ ਦਿੰਦੇ ਨੇ। ਪੰਜਾਬ ਦੀ ਕਾਨੂੰਨ ਵਿਵਸਥਾ, ਪੰਜਾਬ ਦੀ ਇਕਨੋਮਿਕ ਸਥਿਤੀ, ਆਰਥਿਕ ਸਥਿਤੀ ਬਦ ਤੋਂ ਬਦਤਰ ਬਣ ਗਈ ਹੈ। ਪਰ ਇਹਨਾਂ ਲੋਕਾਂ ਨੂੰ ਪੰਜਾਬ ਦੇ ਨਾਲ ਪਿਆਰ ਨਹੀਂ, ਇਹਨਾਂ ਲੋਕਾਂ ਨੂੰ ਆਪਣੀ ਚੌਧਰਦਾਰੀ ਤੇ ਅਹੁਦੇਦਾਰੀ ਨਾਲ ਪਿਆਰ ਹੈ। ਇਸ ਲਈ ਇਹ ਦੂਜਿਆਂ ਦੀ ਚੱਕ ਦੇ ਵਿੱਚ ਆ ਕੇ, ਆਪਣੇ ਲਾਲਚ ਵਸ ਪੈ ਕੇ ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ, ਤੋੜਨ ਲਈ ਇਹ ਲੋਕ ਭੂਮਿਕਾ ਨਿਭਾ ਰਹੇ ਨੇ। ਜਿਹੜੇ ਲੀਡਰ ਖਾਸ ਕਰਕੇ ਚੰਦੂਮਾਜਰੇ ਵਰਗੇ, ਬੀਬੀ ਜਗੀਰ ਕੌਰ ਵਰਗੇ, ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲੇ ਨੇ, ਉਹ ਪੰਥ ਤੇ ਪੰਜਾਬ ਦੇ ਨਹੀਂ ਕਦੇ ਹੋ ਸਕਦੇ। ਉਹ ਕਦੇ ਪੰਜਾਬ ਦੇ ਨਹੀਂ ਹੋ ਸਕਦੇ ਜਿਹੜੇ ਗੁਰੂ ਦੇ ਨਹੀਂ ਬਣੇ, ਜਿਹੜੇ ਗੁਰੂ ਦੇ ਅੱਗੇ ਖੜ ਕੇ ਝੂਠ ਬੋਲ ਗਏ। ਇਸ ਲਈ ਮੇਰੀ ਬੇਨਤੀ ਹੈ ਕਿ ਤਕੜੇ ਹੋ ਕੇ ਅਕਾਲੀ ਦਲ ਦੀ ਭਰਤੀ ਮੁਹਿੰਮ ਨੂੰ ਪਿੰਡ ਪਿੰਡ ਲੈ ਕੇ ਜਾਓ। ਮੇਰੀ ਬੇਨਤੀ ਹੈ, ਜੇ ਪੰਜਾਬ ਨੂੰ ਬਚਾਉਣਾ ਹੈ, ਜੇ ਪੰਜਾਬ ਦੀ ਫਸਲ ਨੂੰ ਬਚਾਉਣਾ ਹੈ, ਜੇ ਪੰਜਾਬ ਦੀ ਆਉਣ ਵਾਲੀ ਨਸਲ ਨੂੰ ਬਚਾਉਣਾ ਹੈ, ਤਾਂ ਅਕਾਲੀ ਦਲ ਦਾ ਝੰਡਾ ਚੱਕ ਕੇ ਤਕੜੇ ਹੋ ਕੇ ਚੱਲੋ, ਕਿਉਂਕਿ ਜੇ ਪੰਜਾਬ ਨੂੰ ਕੋਈ ਬਚਾ ਸਕਦਾ, ਅਕਾਲੀ ਦਲ ਬਚਾ ਸਕਦਾ। ਬਾਕੀ ਸਾਰੇ ਦਿੱਲੀ ਦੇ ਅੱਗੇ ਮੂਧੇ ਪਏ ਨੇ, ਅਕਾਲੀ ਦਲ ਹਿੱਕ ਤਾਣ ਕੇ ਖੜਾ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਹੋਰ ਕੋਈ ਲੜਾਈ ਨਹੀਂ ਇਹਨਾਂ ਕੇਂਦਰੀ ਪਾਰਟੀਆਂ ਦੇ ਨਾਲ। ਅਸੀਂ ਗਵਾਹ ਹਾਂ।